ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੁਰਵਿੰਦਰ ਸਿੰਘ, ਜੋ ਕਿ ਹਾਸ਼ਮਪੁਰ ਦਾ ਰਹਿਣ ਵਾਲਾ ਸੀ, ਉਸ ਨੂੰ ਕੀਤਾ ਗਿਆ ਅਗਵਾ। ਘਰ ਵਾਲਿਆਂ ਨੇ ਪੁਲਿਸ ਨੂੰ ਕੀਤੀ ਇਤਲਾਹ। ਦੱਸਣ ਮੁਤਾਬਿਕ ਪਤਾ ਚੱਲਿਆ ਕਿ ਗੁਰਵਿੰਦਰ ਸਿੰਘ ਜੋ ਕਿ ਡੇਅਰੀ ਦਾ ਕੰਮ ਕਰਦਾ ਸੀ, ਪੁੰਗੇ ਉਸ ਦੀ ਡੇਅਰੀ ਸੀ ਤੇ ਉਹ ਆਪਣੇ ਦੇਰ ਰਾਤ ਡੇਅਰੀ ਬੰਦ ਕਰਕੇ ਘਰ ਆ ਰਿਹਾ ਸੀ, ਪਰ ਉਸ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਅਗਵਾ ਕਰ ਲਿਆ ਗਿਆ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਐਮ ਐਸ ਮੱਲੀ ਦੀ ਖਾਸ report, public prime TV Ajnala.
ਕੀ ਹੈ ਸਾਰਾ ਮਾਮਲਾ?
ਪਿੰਡ ਸਰ ਸਾਡਾ ਹਾਸ਼ਮਪੁਰਾ ਜੀ ਤੇ ਗ- ਰਵਿੰਦਰ ਸਿੰਘ ਸਾਡਾ ਛੋਟਾ ਵੀਰ ਹੈ ਤੇ ਹ- ਅਹ ਪੂੰਗੀ ਡੇਅਰੀ ਸਾਡੀ ਜੀ।
ਹੂੰ।
ਤੇ ਪੂੰਗਿਆਂ ਤੋਂ ਭਾਜੀ ਅੱਠ ਕੁ ਵਜੇ, ਅੱਠ ਵਜੇ ਪੰਦਰਾਂ ਕੁ ਦੇ ਬੰਦ ਕਰਕੇ ਆਉਂਦੇ ਨੇ ਤੇ ਪੁਲ ਤੇ ਨਜ਼ਦੀਕੀ ਕੁ ਰਹਿ ਗਏ ਕਿਲੋਮੀਟਰ ਪਿੰਡ ਤੋਂ ਦੂਰ ਤੇ ਉਹਨਾਂ ਨੂੰ ਉੱਥੇ ਬੰਦੇ ਪੈ ਗਏ।
ਹੂੰ। ਹੂੰ।
ਛੋਟੇ ਵੀਰ ਨੂੰ ਉਹਨਾਂ ਨੇ ਫੋਨ ਕੀਤਾ ਵੀ ਮੈਨੂੰ ਬੰਦੇ ਪੈ ਗਏ ਨੇ ਤੇ ਆਓ ਮੇਰੇ ਮਗਰ।
ਹੂੰ।
ਜਦੋਂ ਅਸੀਂ ਉੱਥੇ ਗਏ ਆ ਚੌਂ ਕੁ ਮਿੰਟਾਂ ਬਾਅਦ ਉੱਥੇ ਭਾਜੀ ਮੋਟਰਸਾਈਕਲ ਹੀ ਆ ਤੇ ਸਾਡੇ ਵੀਰ ਜੀ ਨਹੀਂ ਉੱਥੇ ਹੈਗੇ ਤੇ ਸ਼ੀਲਡਾਂ ਮੋਟਰਸਾਈਕਲ ਦੀਆਂ ਟੁੱਟੀਆਂ ਤੇ ਮੋਟਰਸਾਈਕਲ ਸਾਈਡ ਤੇ ਲੱਗਾ ਹੈ ਤੇ ਰਾਤ ਦੇ ਮਤਲਬ ਹੋਏ ਨੇ ਅਗਵਾ।
ਹੂੰ। ਹੂੰ।
ਮਤਲਬ ਇਹ ਨਹੀਂ ਪਤਾ ਲੱਗਣ ਦਿਆ ਵੀ ਕਿ ਜਾਂ ਕਿਸੇ ਬੰਨੇ ਕੋਈ ਲੁੱਟ ਖੋਹ ਵਾਲੇ ਨੇ ਖੜਿਆ ਹੈ ਤੇ ਜਾਂ ਉਹਨਾਂ ਨੂੰ ਕਿਸੇ ਨੇ ਵੀ ਮਾਰਨ ਵਾਸਤੇ ਖੜਿਆ ਜੀ।
ਹੂੰ।
ਹਾਂਜੀ।
ਪਹਿਲਾਂ ਕੋਈ ਕਿਸੇ ਨਾਲ ਰੰਜਿਸ਼ ਕਿਸੇ ਤਰ੍ਹਾਂ ਦੀ?
ਨਹੀਂ ਜੀ ਭਾਜੀ, ਕੋਈ ਰੰਜਿਸ਼ ਨਹੀਂ ਹੈਗੀ, ਬਿਲਕੁਲ ਭਲੇ ਮਾਨਸ ਨੇ ਸਾਡੇ ਵੀਰ ਜੀ।
ਹੂੰ।
ਕੋਈ ਸਾਡਾ ਕਿਸੇ ਨਾਲ ਕੋਈ ਲੈਣਾ ਕੋਈ ਦੇਣਾ ਨਹੀਂ, ਕੋਈ ਪੈਸੇ ਧੇਲੇ ਦਾ ਨਹੀਂ, ਕੋਈ ਸਾਡਾ ਵੈਰ ਵਿਰੋਧ ਨਹੀਂ ਹੈਗਾ ਜੀ ਕੋਈ।
ਹੂੰ।
ਹਾਂਜੀ ਹਾਂਜੀ।
ਅੱਛਾ, ਮੋਟਰਸਾਈਕਲ ਟੁੱਟਾ ਸੀ?
ਮੋਟਰਸਾਈਕਲ ਹਾਂਜੀ ਟੁੱਟਾ ਜੀ ਥੋੜ੍ਹਾ ਜਿਹਾ, ਸਾਈਡਾਂ ਉਹਨਾਂ ਦੀਆਂ ਟੁੱਟੀਆਂ ਜੀ।
ਕੀ ਕੀ ਲੱਗਦਾ ਕਿ ਡਿੱਗ ਕੇ ਟੁੱਟਾ ਜਾਂ ਤੋੜ ਭੰਨ ਕੀਤੀ ਗਈ?
ਨਹੀਂ ਜੀ, ਕਿਸੇ ਨੇ ਤੋੜ ਭੰਨ ਕੀਤੀ, ਜਿੱਦਾਂ ਕਿ ਇਹਨੇ ਚੱਲਦੇ ਮੋਟਰਸਾਈਕਲ ਤੇ ਉਹਨੂੰ ਕੋਈ ਡਾਂਗਾ ਡੂੰਗਾ ਮਾਰ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਫਿਰ ਉੱਤੇ ਬਾਤੇ ਉਹਦੇ ਤੇ ਅਟੈਕ ਕੀਤਾ ਜੀ ਉਹਨੇ।
ਹੂੰ। ਹੂੰ। ਪੁਲਿਸ ਕੰਪਲੇਂਟ ਕਰਤੀ ਤੁਸੀਂ ਥਾਣੇ?
ਹਾਂਜੀ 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 ਕੀਤੀ ਹੈ ਜੀ।
ਹੂੰ। ਕੀ ਮੰਗ?
ਪੁਲਿਸ ਪਾਰਟੀ ਰਾਤ ਨੂੰ ਆ ਗਈ ਸੀ ਸਾਡੇ ਕੋਲ, ਜਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਉਸੇ ਵੇਲੇ ਆ ਗਈ, ਰਾਤ ਹੀ ਆ ਗਈ ਜੀ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਅਸੀਂ ਵੀ, ਅਹ, ਭਾਜੀ ਆਪਣੇ ਇਨਸਾਫ ਦੀ ਕਰਦੇ ਹਾਂ ਜੀ। ਦੋ ਉਹਨਾਂ ਦੇ ਬੱਚੇ ਨੇ, ਬੇਟੇ ਦੋ ਉਹਨਾਂ ਦੀ।
ਹੂੰ।
ਹਾਂਜੀ, ਅਸੀਂ ਇਹੋ ਚਾਹੁੰਦੇ ਹਾਂ ਵੀ ਚੱਲ ਉਹਨੂੰ ਆਪਣੇ ਜਿੱਥੇ ਵੀ ਕਿਤੇ ਹੈਗਾ ਹੈ, ਚਲੋ ਸਾਡੇ ਨਾਲ ਮਹਿਕਮਾ ਫੁੱਲ ਤੋਂ ਫੁੱਲ ਸਾਡੀ ਮਦਦ ਕਰੇ ਤੇ ਉਹਨਾਂ ਨੂੰ ਲੱਭਣ ਦੀ ਆਪਾਂ ਕੋਸ਼ਿਸ਼ ਕਰੀਏ ਜੀ।
ਹੂੰ।
ਹਾਂਜੀ।
ਵੀਰ ਜੀ, ਕੀ ਨਾਮ, ਕੀ ਗੱਲਬਾਤ ਹੈ?
ਵੀਰ ਜੀ, ਮੇਰਾ ਨਾਮ ਜਸਪਾਲ ਸਿੰਘ ਆ। ਮੇਰਾ ਬ੍ਰਦਰ ਦੁਕਾਨ ਬੰਦ ਕਰਕੇ ਪਿੰਡ ਨੂੰ ਆਉਂਦਿਆ ਸੀ। ਆਉਂਦਿਆਂ ਅੱਠ ਵੱਜ ਕੇ ਛੱਬੀ ਮਿੰਟ ਤੇ ਇਹਨੇ ਮੈਨੂੰ ਫੋਨ ਕੀਤਾ ਕਿ ਛੇਤੀ ਆ ਜਾਓ, ਪੁਲ ਤੇ ਮੈਨੂੰ ਬੰਦੇ ਪੈ ਗਏ, ਬਚਾ ਲਓ। ਅੱਠ ਵੱਜ ਕੇ ਉਨੱਤੀ ਮਿੰਟ ਤੇ ਅਸੀਂ ਉੱਥੇ ਪਹੁੰਚ ਗਏ ਆ। ਜਾਂਦਿਆਂ ਨੂੰ ਕੱਲਾ ਮੋਟਰਸਾਈਕਲ ਹੀ ਉੱਥੇ ਹੈਗਾ ਸੀ ਤੇ ਆਪ ਨਹੀਂ ਉੱਥੇ ਹੈਗਾ। ਅਸੀਂ ਬਥੇਰਾ ਲਾਗੇ ਲੱਭਿਆ ਪਰ ਨਹੀਂ ਗੱਲ ਬਣੀ।
ਕੋਈ ਪੁਰਾਣੀ ਰੰਜਿਸ਼?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਵੀਰ ਜੀ ਸਾਡੀ ਕਿਸੇ ਨਾਲ, ਨਾ ਕਿਸੇ ਨਾਲ ਵੀਰ ਜੀ ਕੋਈ ਰੰਜਿਸ਼ ਨਹੀਂ ਹੈਗੀ ਸਾਡੀ।
ਕਿਸੇ ਨਾਲ ਕਿਸੇ ਤਰ੍ਹਾਂ ਦੀ?
ਕੀ ਲੱਗਦਾ ਕੌਣ ਲੈ ਗਿਆ ਉਹਨਾਂ ਨੂੰ, ਕੋਈ ਪਤਾ ਕੁਛ ਕੋਈ?
ਨਹੀਂ ਵੀਰ ਜੀ, ਇੰਨਾ ਕੋਈ ਪਤਾ ਨਹੀਂ ਜੀ ਹੈਗਾ ਜੀ।
ਨਾਮ ਕੀ ਸੀ ਤੁਹਾਡੇ ਭਰਾ ਦਾ?
ਗੁਰਵਿੰਦਰ ਸਿੰਘ ਵੀਰ ਜੀ।
ਵਿਆਹ ਸੀ?
ਹਾਂਜੀ, ਵਿਆਹ ਸੀ, ਦੋ ਬੇਟੇ ਉਹਨਾਂ ਦੇ।
ਅੱਛਾ, ਕੀ ਮੰਗ ਕੀ ਕਰਦੇ?
ਹਾਂਜੀ। ਮੰਗ ਇਹੋ ਵੀਰ ਜੀ ਵੀ ਇਨਸਾਫ ਦੀ ਮੰਗ ਆ ਵੀ ਪਤਾ ਲੱਗ ਸਕੇ ਕਿੱਥੇ ਆ, ਸਾਨੂੰ ਜਿਹੜਾ ਸਹੀ ਸਲਾਮਤ ਮਿਲ ਸਕੇ ਉਹ।
ਇਨਸਾਫ ਦੀ ਮੰਗ ਕਰਦੇ ਭਾਜੀ।
ਕਦੀ ਕੋਈ ਧਮਕੀ ਵਗੈਰਾ ਆਈ ਹੋਵੇ ਫੋਨ ਤੇ ਤੁਹਾਡੀ ਕੋਈ?
ਨਹੀਂ ਵੀਰ ਜੀ, ਕੋਈ ਕੋਈ ਧਮਕੀ ਨਹੀਂ ਆਈ। ਨਾ ਨਾ ਕੋਈ ਵੀਰ ਜੀ, ਨਾ ਨਾ ਹੈਗੀ ਨਹੀਂ ਕੋਈ ਆਪਣੀ ਰੰਜਿਸ਼ ਕਿਸੇ ਨਾਲ ਨਹੀਂ ਹੈਗੀ।
ਠੀਕ ਠੀਕ ਠੀਕ।
ਅ, ਦੇਰ ਨਾਈਟ ਸਾਨੂੰ ਇਤਲਾਹ ਮਿਲੀ ਸੀ ਫੋਨ ਤੇ ਕਿ ਗੁਰਵਿੰਦਰ ਸਿੰਘ ਦੋਧੀ ਡੇਅਰੀ ਦਾ ਕੰਮ ਕਰਦਾ ਪੁੰਗੇ, ਉਹ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਅਗਵਾ ਕਰ ਲਿਆ। ਉਹਦਾ ਮੋਟਰਸਾਈਕਲ ਜਿਹੜਾ ਨਹਿਰ ਦੀ ਪਟੜੀ ਤੇ ਖੜਾ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲ ਥਾਣੇ ਆਏ ਨੇ। ਉਹ ਜਿਸ ਤਰ੍ਹਾਂ ਵੀ ਚਾਹਣਗੇ, ਉਹਨਾਂ ਦੇ ਸਟੇਟਮੈਂਟ ਜੋ ਵੀ ਹੋਊਗੀ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।